ਦਰਸ਼ਨ ਕਰਨ ਆਏ ਸੀ ਜੀ ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ ਡੀਸੀ ਸਾਹਿਬ ਦਾ ਜਿਹੜਾ ਇਹਨਾਂ ਨੇ ਕੀਤਾ ਜਿਹੜੇ ਨਹੀਂ ਵੀ ਉਧਰ ਜਾ ਸਕਦੇ ਉਹ ਦੁਰਬਿਨਾ ਦੇ ਰਾਈ ਦਰਸ਼ਨ ਕਰ ਸਕਦੇ ਬੜਾ ਵਧੀਆ ਹੈ ਜੀ ਇਹ ਉਪਰਾਲਾ ਇਹ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ ਪਹਿਲਾਂ ਜਿਹੜੀਆਂ ਦੁਰਬਿਨਾ ਸੀ ਉਹ ਦੂਸਰੀਆਂ ਸੀ ਮੈਨੂਅਲ ਸੀ ਹਾਂਜੀ ਹਾਂਜੀ ਇਹ ਵਧੀਆ ਚ ਸਾਫ਼ ਦਿਖਦਾ ਬਿਲਕੁਲ ਇਹ ਨਾਲੇ ਵਧੀਆ ਹੈ ਜੀ ਉਪਰਾਲਾ ਬਹੁਤ ਵਧੀਆ ਕੀਤਾ ਜਿਹੜੀ ਸ਼ਰਤ ਰੱਖੀ ਗਈ ਹੈ 20 ਡਾਲਰ ਦੀ ਜਾਂ ਪਾਸਪੋਰਟ ਦੀ ਉਹਦੇ ਬਾਰੇ ਕੀ ਹਾਂਜੀ ਉਹ ਤਾਂ ਸਰਕਾਰਾਂ ਦੇ ਕੰਮ ਹੈ ਜੀ ਜੋ ਹੁਣ ਕਰਨਗੇ ਦੇ ਕਿ ਸਿਕਿਉਰਿਟੀ ਰੀਜ਼ਨ ਤੋਂ ਜੋ ਵੀ ਹੁੰਦਾ ਲੱਗਦਾ ਉਹ ਸ਼ਰਤ ਖਤਮ ਕਰਨੀ ਚਾਹੀਦੀ ਹੈ ਜਿਹੜਾ ਆਮ ਲੋਕ ਆ ਉਹਦੇ ਨਾਲ ਖਤਮ ਕਰਨ ਨਾਲ ਇਹ ਹੋਏਗਾ ਕਿ ਜਿਹੜੇ ਸੰਗਤ ਕੋਲ ਨਹੀਂ ਪਾਸਪੋਰਟ ਹੈਗੇ ਉਹ ਵੀ ਜਾ ਸਕਣਗੇ ਦਰਸ਼ਨ ਕਰਨ ਵਾਸਤੇ ਆਪਣਾ ਜੀ ਵਰਸ਼ਦੀਪ ਆਪਾਂ ਜਲੰਧਰ ਤੋਂ ਆਏ ਆ ਜੀ ਦਰਸ਼ਨ ਕਰਨ ਤੇ ਆ ਸਰਕਾਰ ਨੂੰ ਚਾਹੀਦਾ ਜਿਹੜਾ 20 ਡਾਲਰ ਇਹਨਾਂ ਨੇ ਮੰਗ ਰੱਖੀ ਆ ਨਹੀਂ ਰੱਖਣੀ ਚਾਹੀਦੀ ਆਪਾਂ ਫੇਰ ਆਮ ਸੰਗਤ ਜਾ ਸਕਦੀ ਦਰਸ਼ਨ ਕਰਨ ਕਿੰਨਾ ਵਧੀਆ ਲੱਗਾ ਵਧੀਆ ਦਰਸ਼ਨ ਕਰਕੇ ਜੀ ਹਾਂਜੀ ਬਹੁਤ ਵਧੀਆ ਇੱਥੇ ਦੂਰਬੀਨਾ ਰੱਖਿਆ ਇਹਨਾਂ ਨੇ ਹਾਈ ਟੈਕ ਵਧੀਆ ਦਰਸ਼ਨ ਹੋ ਜਾਂਦੇ ਇਹਨਾਂ ਹਾਂਜੀ ਸਰਕਾਰ ਨੂੰ ਉਹਦੇ ਲਈ ਕੋਈ ਉਦਾ ਤਿਆਰ ਕਰਨੀ ਚਾਹੀਦੀ ਵਿਧੀ ਵੀ ਪਾਸਵਰਡ ਦੀ ਲੋੜ ਨਾ ਬਵੇ ਆਮ ਸੰਗਤ ਜਾ ਸਕੇ ਦਰਸ਼ਨਗੰਨ ਹਾਂਜੀ ਠੀਕ ਹੈ ਇਹ ਗਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਾਂ ਜੀ ਕਿਹਦਾ ਲੱਗਾ ਜੀ ਇੱਥੇ ਬਹੁਤ ਵਧੀਆ ਜੀ ਬਹੁਤ ਵਧੀਆ ਉਪਰਾਲਾ ਆਪਣੀ ਇੰਡੀਅਨ ਗਵਰਨਮੈਂਟ ਦਾ ਪਾਕਿਸਤਾਨ ਗਵਰਨਮੈਂਟ ਦਾ ਬਹੁਤ ਜਿਵੇਂ ਕੋਈ ਬੰਦੇ ਦਰਸ਼ਨ ਨਹੀਂ ਕਰ ਸਕਦੇ ਉਹ ਪਾਸਪੋਰਟ ਰਾਈ ਵੀ ਦਰਸ਼ਨ ਕਰ ਸਕਦੇ ਆ ਉਹ ਫੋਰਨ ਦੇ ਬੰਦੇ ਆnde ਉਹ ਵੀ ਦਰਸ਼ਨ ਕਰ ਸਕਦੇ ਆ ਦੂਰੋਂ ਦੂਰਿਆਂ ਇੱਥੇ ਦੁਨੀਆ ਆਂਦੀ ਹੈ ਜੀ ਜਿਹੜੀਆਂ ਦੁਰਬੀਨਾ ਲਗਾਈਆਂ ਗਈਆਂ ਉਹਨੂੰ ਕਿਵੇਂ ਦੇਖਦੇ ਜੀ ਇੱਥੇ ਬਹੁਤ ਅੱਛਾ ਜੀ ਇਹ ਡੀਸੀ ਸਾਹਿਬ ਦਾ ਬਹੁਤ ਵਧੀਆ ਪ੍ਰਬਾਲਾ ਹੈ ਜੋ ਕੋਈ ਬਜ਼ੁਰਗ ਬੰਦਾ ਹੁੰਦਾ ਇੱਥੋਂ ਤੱਕ ਦਰਸ਼ਨ ਕਰ ਲਿਓ ਦੇਖ ਸਕਦਾ ਜੀ ਜਿਹੜੀ 20 ਡਾਲਰ ਦੀ ਚਾਪੜ ਚੀਗੀ ਆ ਉਹ ਵੀ ਦੇਖਦੇ ਜੀ ਉਹ ਦੇਖੋ ਸਰ ਉਹ ਤੇ ਦੋਵਾਂ ਕੰਟਰੀ ਦੇ ਆਪਣੀ ਸਮਝੌਤੇ ਨਾ ਹੋਇਆ ਕਿਉਂਕਿ ਇਹਦੇ ਉਹਨਾਂ ਦੀ ਵੀ ਕੋਈ ਮਜਬੂਰੀ ਹੈ ਇਸ ਕਰਕੇ ਇਹ ਦੇ ਗਵਰਮੈਂਟਾਂ ਦੀ ਸਹਿਮਤੀ ਨਾਲ ਹੋਇਆ ਜੀ ਮੇਰਾ ਨਾਮ ਸਰ ਸੁਖਦੇਵ ਸਿੰਘ ਹੈ ਜੀ ਦੂਰਬੀਨੇ ਕਿਨੇ ਲਾਈਆਂ ਦੂਰਬੀਨੇ ਸਰ ਡੀਸੀ ਸਾਹਿਬ ਨੇ ਲਾਈਆਂ ਜੀ ਬਹੁਤ ਵਧੀਆ ਪ੍ਰਾਲਾ ਕੀਤਾ ਜੀ ਸੰਗਤ ਦੂੜੋ ਨੇੜੇ ਆਉਂਦੀ ਹੈ ਜੀ ਦਰਸ਼ਨ ਕਰਦੀ ਹੈ ਜੀ ਬਹੁਤ ਕਿਰਪਾ ਮਹਾਰਾਜ ਦੀ ਦੂਰ ਦੂਰ ਬੰਬੇ ਦਿੱਲੀ ਤੱਕ ਆਉਂਦੀ ਹੈ ਜੀ ਕਈ ਵਾਰ ਤੇ ਬਹੁਤ ਸੰਗਤ ਦਾ ਧੰਨਵਾਦ ਵੀ ਅਸੀਂ ਕਰਨੇ ਆ ਜੀ ਨਾਲੇ ਸੰਗਤਾਂ ਦਾ ਅਸੀਂ ਦਰਸ਼ਨ ਵੀ ਕਰਨੇ ਆ ਨੀਤ ਸਾਹਿਬ ਦਾ ਅਸੀਂ ਧੰਨਵਾਦ ਵੀ ਕਰਨੇ ਆ ਜੀ ਬੜੀ ਕਿਰਪਾ ਮਹਾਰਾਜ ਦੀ ਦੋਨੋਂ ਨੇੜੇ ਆ ਕੇ ਸੰਗਤ ਦਰਸ਼ਨ ਕਰਦੀ ਹੈ ਜੀ ਇਹ ਚ ਸਰ ਬਹੁਤ ਫਾਇਦਾ ਜੀ ਬੜੀ ਦੂਰ ਤੱਕ ਦੇਖਦਾ ਜੀ ਗੁਰਦਾਰਾ ਸਾਹਿਬ ਦਾ ਸਾਰਾ ਹੀ ਪਹਿਲਾਂ ਸਰ ਛੋਟੀ ਹੀ ਉਹਦੇ ਚ ਥੋੜੀ ਦਿੱਕਤ ਆਉਂਦੀ ਸੀ ਜੀ ਉਹਦਾਂ ਕੋਈ ਗੱਲ ਨਹੀਂ ਹੁਣ ਤੇ ਸੰਗਤਾਂ ਬਹੁਤ ਖੁਸ਼ ਹੈ ਜੀ ਸਵੇਰੇ ਕਿਨੇ ਜੀ ਦੂਰੋਂ ਲੰਘਦੇ ਸ਼ਾਮੇ ਕਿੰਨਾਂ ਘਟ ਇਹ ਸਾਰਾ ਹੀ ਸਾਢੇ 8 ਵਜੇ ਆ ਜਾਂਦੇ ਆ ਜੀ ਤੇ 5 ਵਜੇ ਦਾ ਸਾਰਾ ਅਡਾ ਟਾਈਮ ਹੈ 6 ਵਜੇ ਆਉਂਦੇ ਆ ਜੀ 6 ਵਜੇ ਰੱਖ ਰੱਖਾ ਇੱਥੇ ਗੁਰਦਾਰਾ ਸਾਹਿਬ ਰੱਖਦੇ ਨੇ ਜੀ ਅਸੀਂ ਉਹਦਾਂ ਸਾਹਿਬ ਰੱਖ ਕੇ ਸੇਫਟੀ ਵਿੱਚ ਰਹਿੰਦੀਆਂ ਜੀ ਸਵੇਰੇ ਆ ਕੇ ਫੇਰ ਲਾ ਦਿਆਂ ਜੀ ਆਂ ਐ ਸਰ ਡੀਸੀ ਸਾਹਿਬ ਗਰਦਾਸਪੁਰ ਵੱਲੋਂ ਲਗਾਈ ਹੋਈ ਹੈ ਸਰ ਤੇ ਤਕਰੀਬਨ 4-500 ਬੰਦਾ ਮਤਲਬ ਡੇਲੀ ਸੰਗਤ ਜਰੀਏ ਦੇ ਦਰਸ਼ਨ ਕਰਨ ਆਉਂਦੇ ਨੇ ਇਹ ਸਰ ਟੈਲੀਸਕੋਪ ਹੈ ਸਰ ਇਹਦੀ ਰੇਂਜ ਕੋ 4-5 ਕਿਲੋਮੀਟਰ ਤੱਕ ਹੈਗੀ ਸਰ ਹਾਂਜੀ ਤੇ ਫਿਰ ਕਿੰਨੇ ਸਵੇਰੇ ਕਿੰਨੇ ਵਜੇ ਆਉਂਦੇ ਤੇ ਸ਼ਾਮੀ ਕਿੰਨੇ ਵਜੇ ਹਰ ਦਿਨ ਆਏ? ਅਹੀਂ ਸਰ ਸਵੇਰੇ 9 ਵਜੇ ਆਈਦਾ ਵੀ ਤੇ ਸ਼ਾਮੀ ਵੇ 5 ਵਜੇ ਤੱਕ ਦਾ ਟਾਈਮ ਹੈਗਾ ਵਾ ਪਰ ਅਹੀਂ ਸੰਗਤ ਵੱਲੋਂ ਮਤਲਬ ਸੰਗਤ ਦੇ ਦਰਸ਼ਨ ਵਾਸਤੇ ਅੱਧਾ ਘੰਟਾ ਪੂਣਾ ਘੰਟਾ ਵਾਧਾ ਲਾਇਦਾ ਜੀ 6 ਵਜੇ ਤੋਂ ਤਕਰੀਬ ਲਾਦੀ ਸੀ ਜੀ ਜਾਨਾ ਕਿੰਨੀ ਸੰਤਾਂ ਦੀ ਰੋਜ਼ਾਨਾ ਸਾਰੇ ਹੋਏ ਕੋਈ 4-500 ਹਾਂਜੀ ਦਰਸ਼ਨ ਕਰਨ ਆਏ ਸੀ ਜੀ ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ ਡੀਸੀ ਸਾਹਿਬ ਦਾ ਜਿਹੜਾ ਇਹਨਾਂ ਨੇ ਕੀਤਾ ਜਿਹੜੇ ਨਹੀਂ ਵੀ ਉਧਰ ਜਾ ਸਕਦੇ ਹੋ ਦੂਰਬਿਨਾਂ ਦੇ ਰਾਹੀਂ ਦਰਸ਼ਨ ਕਰ ਸਕਦੇ ਬੜਾ ਵਧੀਆ ਹੈ ਜੀ ਇਹ ਉਪਰਾਲਾ ਇਹ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ ਪਹਿਲਾਂ ਜਿਹੜੀਆਂ ਦੂਰਬਿਨਾਂ ਸੀ ਉਹ ਦੂਸਰੀਆਂ ਸੀ ਮੈਨੂਵਲ ਸੀ ਹਾਂਜੀ ਹਾਂਜੀ ਇਹ ਵਧੀਆ ਚ ਸਾਫ਼ ਦਿਖਦਾ ਬਿਲਕੁਲ